ਰਾਮ ਭਾਈ।
ਰਾਮ ਬਾਬਾ।
ਛੇਤੀ ਛੇਤੀ ਆ ਜਾਓ ਜਰਾ, ਛੇਤੀ ਛੇਤੀ ਆ ਜਾਓ। ਲੈ ਵੀ ਚੇਲੇ, ਚਲਾਈਏ ਫਿਰ ਕੰਮ ਬਾਬੇ ਦਾ, ਮੱਥਾ ਟੇਕੀਏ। ਮਾਈ ਬਹਿ ਜਾ, ਲੋਟ ਹੋ ਕੇ ਕਰਾਂ। ਬਹਿ ਜਾ, ਬਹਿ ਜਾ। ਲੈ ਵੀ ਕੋਈ ਮਾਈ ਘਰ ਬਾਰੇ ਆਈ ਹੈ, ਕੋਈ ਘਰ ਬਾਰੇ ਪੁੱਛ ਲੈਣਾ। ਅੱਛਾ ਬਾਈ, ਤੂੰ ਆ ਕੇ?
ਬਾਬਾ, ਮੈਂ ਆਇਆ।
ਠੀਕ ਹੈ, ਪਹਿਲਾਂ ਆਪਾਂ ਜਾਣਦੇ ਤਾਂ ਨਹੀਂ ਇੱਕ ਦੂਜੇ ਨੂੰ?
ਨਹੀਂ ਨਹੀਂ ਬਾਈ, ਜਾਣਦੇ ਕਾਹਨੂੰ ਆਪਾਂ ਬਾਬਾ, ਕਿੱਥੇ ਜਾਣਦੇ ਆ ਸਾਡਾ।
ਤੇ ਕੀ ਪੁੱਛਣਾ ਬਾਬੇ ਤੋਂ, ਬੋਲੋ।
ਬਾਬਾ, ਮੈਂ ਤਾਂ ਘਰ ਬਾਰੇ ਪੁੱਛਦਾ ਸੀਗਾ ਵੀ ਕੀ ਗ੍ਰਹਿ ਚੱਕਰ ਜਿਹਾ ਘਰੇ ਪਿਆ ਖੜਾ ਹੈ।
ਅੱਛਾ।
ਪਸ਼ੂਆਂ ਪਸ਼ੂਆਂ 'ਚ ਨਹੀਂ ਵਾਧਾ ਹੁੰਦਾ।
ਪਸ਼ੂਆਂ 'ਚ ਨਹੀਂ ਵਾਧਾ ਹੁੰਦਾ। ਲੈ ਵੀ ਕੋਈ ਤੁਹਾਡੇ ਬੁੜੀ ਮਰੀ ਆ ਸਪਰੇਅ ਪੀ ਕੇ।
ਬਾਬਾ, ਸਪਰੇਅ ਪੀ ਕੇ?
ਹਾਂ, ਤੁਹਾਡੇ ਗਵਾਂਢੀ ਚੋਂ ਹੈ, ਜਮਾ ਗਵਾਂਢ ਚੋਂ ਹੈ।
ਜਮਾ ਗਵਾਂਢ ਚੋਂ?
ਹਾਂ, ਜਮਾ ਕੰਧ ਨਾਲ ਕੰਧ ਹੈ।
ਠੀਕ ਹੈ, ਮਰੀ ਹੈ ਬਾਬਾ, ਮਰੀ।
ਮਰੀ ਹੈ? ਆਰਾ ਚੱਕਰ ਉਹਦਾ ਇਹ।
ਠੀਕ ਹੈ ਬਾਬਾ।
ਲੈ, ਬਾਬੇ ਦਾ ਮੱਥਾ ਟੇਕ ਕੇ ਬਹਿ ਜਾ ਤੇ ਇੱਕ ਚੌਲਾਂ ਦੀ ਕੜਾਹੀ ਚੱਲਦੇ ਪਾਣੀ 'ਚ ਪਾ ਦੀਂ।
ਠੀਕ ਹੈ ਬਾਬਾ।
ਹਾਂ, ਬਹਿ ਜਾ, ਬਾਬੇ ਨੂੰ ਮੱਥਾ ਟੇਕ ਦੇ। ਚਲਾਈਂ ਬਾਬਾ ਕੇਰਾਂ। ਲੈ ਵੀ ਕੋਈ ਸਾਕ ਨਾ ਹੁੰਦਾ ਹੋਵੇ ਮੁੰਡੇ ਨੂੰ, ਮੁੰਡੇ ਨੂੰ ਸਾਕ ਨਾ ਹੁੰਦਾ ਹੋਵੇ, ਮਾਈ ਕੇਰਾਂ ਖੜੇ ਹੋ, ਛੇਤੀ ਕਰਾ। ਤੁਹਾਡੇ ਸੀ ਮਾਈ? ਬਾਬਾ ਮੈਨੂੰ ਕਹਿੰਦਾ ਨਸ਼ੇ ਪੱਤੇ ਬਾਹਲੇ ਕਰਦਾ ਹੈ।
ਬਾਬਾ, ਫਿਰ ਕੀ ਕਰੀਏ, ਤੁਸੀਂ ਕਰੋ ਮਿਹਰਬਾਨੀ।
ਲੈ ਬਾਬਾ ਮਿਹਰਬਾਨੀ ਕਰੇ, ਨਸ਼ੇ ਪੱਤੇ ਉਹ ਕਰਦਾ, ਸਾਕ ਉਹਨੂੰ ਕਿਹੜਾ ਕਰੂਗਾ?
ਬਾਬਾ, ਫਿਰ ਘਰ ਤਾਂ ਹੁਣ ਮਾਂ ਨੂੰ ਤਾਂ ਹੁੰਦੀ ਹੈ ਵੀ ਘਰ ਵੱਜ ਜੇ।
ਮਾਂ ਨੂੰ ਹੁੰਦਾ ਹੈ ਤਾਂ ਠੀਕ ਹੈ ਗੱਲ ਭਾਈ ਹੁਣ।
ਜੇ ਸਾਕ ਹੋਏ ਬਾਬਾ ਆਪੇ ਹਟ ਜੂਗਾ।
ਠੀਕ ਹੈ। ਲੈ ਮਾਈ ਜੀ, ਤੂੰ ਆ ਲੈ ਜਾ ਬਾਬੇ ਦੀ ਬੂਥੀ।
ਹਾਂ।
ਨਾਲ ਤਾਂ ਛਿੱਟਾ ਮਾਰਦੀ ਤੇ ਨਾਲੇ ਮੁੰਡੇ ਦੇ ਪਾਣੀ ਚ ਪਾ ਦੇ, ਨਹਾਉਣ ਵਾਲੇ ਚ ਤੇ ਪਿਆਉਣ ਵਾਲੇ ਚ।
ਹਾਂ। ਬਾਬਾ ਜੀ, ਸਾਗ ਹੋ ਜੇ ਨਾ, ਮੈਂ ਨਾ ਤਾਂ ਲੱਡੂ।
ਚਲੋ ਕੋਈ ਨਹੀਂ ਭਾਈ, ਉਹ ਤਾਂ ਬਾਬੇ ਦੀ ਮਿਹਰ ਹੈ, ਜਿਵੇਂ ਕਰੂਗਾ ਹਨਾ।
ਡੱਬਾ ਲੈ ਕੇ ਆਉਂਗੀ, ਬਸ ਤੈਨੂੰ ਵਧੀਆ ਕੰਬਲ ਚੜਾ ਕੇ ਜਾਊਂਗੀ।
ਚੱਲ ਠੀਕ ਹੈ ਭਾਈ, ਬਾਈ ਮੱਥਾ ਟੇਕ ਕੇ। ਫੁੱਲਾਂ ਫਲ ਬਾਰੇ ਕਿਹੜੀ ਆਈ ਆ ਬਾਈ? ਅੱਛਾ, ਫਲ ਪਾਉਣਾ ਸੀ ਭਾਈ?
ਹਾਂ ਬਾਬਾ ਜੀ।
ਤਾਂ ਫਿਰ ਇੱਥੇ ਚੁੰਨੀ ਆਇਆ ਬਾਹਾਂ ਕਰਕੇ ਖੜੀ ਖੜ, ਬਹਿ ਜਾ ਇੱਥੇ ਨੇੜੇ ਕੇ ਬਹਿ ਜਾ, ਚੁੰਨੀ ਤਾਂ ਕਰ ਲਾ। ਚਲਾਈ ਬਾਬਾ ਕਰਾਂ। ਭੈਣ ਮਰਾਵੇ, ਫਲ ਖੜ ਕੇ ਤੇਰਾ ਤੇ ਬਾਬੇ ਦੇ ਫੁੱਲ ਪੈ ਜਾਣਗੇ। ਮੇਰੇ ਤਾਂ ਚੱਕਰ ਆਉਣ ਲੱਗ ਗਏ ਅੱਜ।